15 ਦਸੰਬਰ ਨੂੰ ਜਨਮ ਦਿਨ ਮਨਾਉਣ ਤੋਂ ਬਾਅਦ ਮਾਪਿਆਂ ਦਾ ਲਾਡਲਾ ਪੁੱਤ ਦੋਸਤਾਂ ਦੇ ਨਾਲ ਸੈਰ ਕਰਨ ਦੇ ਲਈ ਨਿਕਲਿਆ ਸੀ। ਉਸ ਤੋਂ ਬਾਅਦ ਇੱਕ ਇੱਕ ਕਰਕੇ ਸਾਰੇ ਦੋਸਤ ਆਪਣੇ ਘਰਾਂ ਨੂੰ ਪਰਤ ਗਏ, ਪਰ ਜਿਸ ਮੁੰਡੇ ਦਾ ਜਨਮ ਦਿਨ ਸੀ ਉਹ ਵਾਪਸ ਘਰ ਨਹੀਂ ਪਰਤਿਆ। ਮਾਪਿਆਂ ਦੇ ਵੱਲੋਂ ਲਗਾਤਾਰ ਹੁਣ ਜਦੋਂ ਫੋਨ ਮਿਲਾਇਆ ਜਾ ਰਿਹਾ ਹੈ ਤਾਂ ਉਸ ਮੁੰਡੇ ਦਾ ਫੋਨ ਵੀ ਬੰਦ ਆ ਰਿਹਾ ਹੈ ਤੇ ਇੱਥੇ ਪੰਜਾਬ ਦੇ ਵਿੱਚ ਰਹਿੰਦੇ ਮਜਬੂਰ ਮਾਪੇ ਇਸ ਗੱਲ ਨੂੰ ਲੈ ਕੇ ਦੁਖੀ ਨੇ ਕਿ ਉਹਨਾਂ ਦਾ ਪੁੱਤ ਜੋ ਕਿ ਲੰਡਨ ਗਿਆ ਹੋਇਆ ਸੀ, ਉੱਥੇ ਪਹੁੰਚੇ ਉਸ ਨੂੰ ਕਰੀਬ 1 ਸਾਲ ਦਾ ਸਮਾਂ ਵੀ ਨਹੀਂ ਹੋਇਆ ਕਿ ਉਸ ਦੇ ਨਾਲ ਅਜਿਹੀ ਮਾੜੀ ਘਟਨਾ ਵਾਪਰ ਗਈ। ਹਾਲਾਂਕਿ ਉਸ ਦੇ ਰੂਮਮੇਟ ਦੇ ਨਾਲ ਪਰਿਵਾਰਕ ਮੈਂਬਰ ਲਗਾਤਾਰ ਸੰਪਰਕ ਦੇ ਵਿੱਚ ਨੇ, ਪਰ ਹੁਣ ਤੱਕ ਇਸ ਪੰਜਾਬੀ ਗੱਭਰੂ ਮੁੰਡੇ ਦਾ ਕੁਝ ਵੀ ਅਤਾ ਪਤਾ ਨਹੀਂ ਲੱਗ ਰਿਹਾ। ਇਸ ਮੌਕੇ ਤੇ ਮੁੰਡੇ ਦੇ ਪਰਿਵਾਰਕ ਮੈਂਬਰਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਵੀਡੀਓ ਕਾਲ ਤੇ ਹੀ ਆਪਣੇ ਪੁੱਤ ਦੇ ਨਾਲ ਆਖਰੀ ਵਾਰ ਗੱਲਬਾਤ ਕੀਤੀ ਸੀ। ਉਹਨਾਂ ਨੂੰ ਕੁਝ ਵੀ ਸ਼ੱਕੀ ਨਹੀਂ ਜਾਪਿਆ ਅਤੇ ਨਾ ਹੀ ਉਸ ਦੇ ਨਾਲ ਰਹਿੰਦੇ ਮੁੰਡਿਆਂ ਤੇ ਹੀ ਉਹਨਾਂ ਨੂੰ ਕੋਈ ਸ਼ੱਕ ਹੈ, ਪਰ ਫਿਰ ਵੀ ਆਖਿਰਕਾਰ ਉਹਨਾਂ ਦਾ ਇਹ ਪੁੱਤ ਗਾਇਬ ਕਿੱਥੇ ਹੋ ਗਿਆ?
ਠੀਕ ਹੈ, ਨਹੀਂ ਬਸ ਠੀਕ ਹੈ।
ਭਾਜੀ, ਗੁਰਸ਼ਰਨ ਸਿੰਘ ਜਿਹੜੇ ਲੰਡਨ ਪੜ੍ਹਨ ਗਏ ਸੀਗੇ, ਕਦੋਂ ਪੜ੍ਹਨ ਗਏ ਸੀਗੇ ਤੇ ਕਿਸ ਦਿਨ ਲਾਪਤਾ ਹੋਏ ਨੇ, ਕੀ ਜਾਣਕਾਰੀ ਹੈ ਤੁਹਾਡੀ?
ਆਲਮੋਸਟ 1 ਇਅਰ ਹੋਣ ਲੱਗਾ ਉਹਨੂੰ ਗਏ ਤੇ ਲਾਸਟ ਟਾਈਮ ਸਾਡੀ ਗੱਲ ਹੋਈ ਸੀ 15th ਜਨਵਰੀ ਰਾਤੀ, ਮਤਲਬ ਉੱਥੇ ਦੇ ਰਾਤ 3 ਵਜੇ ਹੋਏ ਸੀ ਤੇ
15 ਜਨਵਰੀ ਕਿ 15 ਦਸੰਬਰ?
ਸੌਰੀ, 15 ਦਸੰਬਰ ਦੀ। ਤੇ ਉਹ ਲਾਸਟ ਗੱਲ ਸਾਡੀ ਉਹਦਾ ਬਰਥਡੇ ਸੀਗਾ, ਉਸ ਦਿਨ ਹੋਈ ਸੀ ਤੇ ਉਸ ਤੋਂ ਬਾਅਦ ਮਿਸਿੰਗ ਹੈ, ਕੋਈ ਪਤਾ ਨਹੀਂ ਲੱਗਦਾ ਪਿਆ, ਕੁਝ ਨਹੀਂ ਹੈ।
ਤੇ ਉੱਥੇ ਕਿਹੜੀ ਜਗ੍ਹਾ ਰਹਿੰਦੇ ਸੀਗੇ ਉਹ?
ਉਹ ਈਸਟ ਲੰਡਨ 'ਚ ਰਹਿੰਦਾ ਪਿਆ ਸੀ।
ਤੇ ਉੱਥੇ ਕੋਈ ਰਿਲੇਟਿਵਸ ਦੇ ਨਾਲ ਸੀ ਜਾਂ ਕਾਲਜ?
ਜਾਂ ਫਲੈਟਮੇਟ ਸੀਗਾ ਉਹਦਾ ਇੱਕ ਨਾਲ, ਸਿਧਾਰਥ ਨਾਮ ਹੈ ਉਹਦਾ, ਉਹ ਫਲੈਟਮੇਟ ਨਾਲ ਸੀਗਾ।
ਤੇ ਪਰਿਵਾਰਕ ਜੀਆਂ ਨੂੰ ਕਦੋਂ ਪਤਾ ਲੱਗਾ ਕਿ ਗੁਰਸ਼ਮਨ ਜਿਹੜੇ ਲਾਪਤਾ ਨੇ ਜਾਂ ਮਿਸਿੰਗ ਨੇ?
ਉਹ ਕਾਲ 15th ਨੂੰ ਹੀ ਜਦੋਂ ਦੁਪਹਿਰ ਤੋਂ ਬਾਅਦ ਮਤਲਬ ਕਾਲ ਵਗੈਰਾ ਕੀਤੇ, ਚੱਕਦੇ ਨਹੀਂ ਪਿਆ ਸੀ ਤੇ ਫਿਰ ਉਸ ਤੋਂ ਬਾਅਦ।
ਤੇ ਰੂਮਮੇਟ ਨੇ ਕਾਲ ਕਰਕੇ ਦੱਸੀ ਹੈ ਜਾਂ ਫਿਰ ਕਿਤੋਂ ਹੋਰ ਇਨਫੋਰਮੇਸ਼ਨ ਆਈ ਹੈ?
ਰੂਮਮੇਟ ਨੂੰ ਫਿਰ ਰੂਮਮੇਟ ਐਕਚੁਅਲੀ ਯੂਨੀਵਰਸਿਟੀ ਚਲੇ ਗਿਆ ਸੀ, ਫਿਰ ਉਹਨੂੰ ਕਾਲ ਵਗੈਰਾ ਕੀਤਾ ਕਿ ਉਹ ਮਿਸਿੰਗ ਹੈ, ਲੱਭਦਾ ਨਹੀਂ ਪਿਆ। ਫਿਰ ਉਸ ਤੋਂ ਬਾਅਦ ਪੁਲਿਸ ਵਗੈਰਾ ਨੂੰ ਉੱਥੇ ਕਿਹਾ।
ਤੇ ਮਨਜਿੰਦਰ ਸਿਰਸਾ ਨਾਲ ਕਿਵੇਂ ਕੰਟੈਕਟ ਹੋਇਆ ਫੈਮਿਲੀ ਦਾ?
ਇਹ ਫੈਮਿਲੀ ਉਹਨਾਂ ਨੇ ਕੋਈ ਪ੍ਰੈਸ਼ਰ ਵਗੈਰਾ।
ਤੇ ਜਦੋਂ ਇਹ ਉੱਥੇ ਪੁਲਿਸ ਕੰਪਲੇਂਟ ਕਰਵਾਈ ਗਈ ਹੈ ਇਸ ਬਾਰੇ ਜਾਂ ਉੱਥੇ ਦੇ ਪੁਲਿਸ ਨਾਲ ਗੱਲਬਾਤ ਚੱਲ ਰਹੀ ਹੈ?
ਹਾਂਜੀ। ਉੱਥੇ ਤੇ ਪੁਲਿਸ ਕੰਪਲੇਂਟ ਹੋਈ ਪਈ ਹੈ ਜੀ, ਉੱਥੇ ਗੱਲ ਚੱਲ ਰਹੀ ਹੈ ਪੁਲਿਸ ਨਾਲ, ਉਹ ਲੱਗੇ ਹੋਏ ਆ ਆਪਣੀ ਇੰਟਰੋਗੇਸ਼ਨ ਵਗੈਰਾ ਜਾਂ ਆਪਣਾ ਪ੍ਰੋਸੈਸ ਕਰਦੇ ਪਏ।
ਅੱਛਾ, 15 ਤਰੀਕ ਗੁਰਸ਼ਮਨ ਦਾ ਬਰਥਡੇ ਸੀ ਤੇ 15 ਨੂੰ ਹੀ ਉਸ ਤੋਂ ਬਾਅਦ ਲਾਪਤਾ ਹੋ ਗਏ।
ਹਾਂਜੀ। ਹਾਂਜੀ,
ਪਰਿਵਾਰ ਦੇ ਨਾਲ ਜਦੋਂ ਗੱਲ ਹੋਈ ਹੈ, ਸਵੇਰ ਦਾ ਟਾਈਮ ਸੀ ਜਾਂ ਸ਼ਾਮ ਦਾ?
ਇੱਥੇ ਇੰਡੀਆ 'ਚ ਸਵੇਰੇ 8 ਵਜੇ ਸੀ ਜਦੋਂ ਲਾਸਟ ਗੱਲ ਹੋਈ ਸੀ।
ਹਾਂ।
ਹਾਂਜੀ।
ਤਾਂ ਕੀ ਕੋਈ ਸ਼ੱਕ ਵਗੈਰਾ ਕੋਈ ਫੈਮਿਲੀ ਨੂੰ?
ਨਹੀਂ, ਹਜੇ ਕਿਸੇ ਤੇ ਸ਼ੱਕ ਨਹੀਂ ਹੈ ਕੋਈ।
ਉਸ ਵਕਤ ਉਹ ਜਦੋਂ ਬਰਥਡੇ ਆਪਣਾ ਉਹਨਾਂ ਨੇ ਕਿਹਨਾਂ ਨਾਲ ਸੈਲੀਬ੍ਰੇਟ ਕੀਤਾ, ਕੋਈ ਪਾਰਟੀ ਵਗੈਰਾ ਕੀਤੀ?
ਉਹਦੇ ਫਰੈਂਡਸ ਸੀਗੇ, ਪਾਰਟੀ ਵਗੈਰਾ ਤਾਂ ਨਹੀਂ, ਬਸ ਆਪਣੇ ਫਲੈਟ 'ਚ ਹੀ ਬੈਠੇ ਹੋਏ ਸੀ, ਕੋਈ ਪਾਰਟੀ ਵਗੈਰਾ ਨਹੀਂ, ਉੱਦਾਂ ਹੀ ਜਸਟ ਬੈਠੇ ਸੀ, ਕੇਕ ਕੂਕ ਕੱਟ ਕੀਤਾ, that's it. ਉਸ ਤੋਂ ਬਾਅਦ ਨਹੀਂ ਕੋਈ ਗੱਲ ਹੋਈ।
ਕੋਈ ਵੀਡੀਓ ਕਾਲ ਤੇ ਵੀ ਗੱਲ-ਗੁਲ ਹੋਈ ਪਰਿਵਾਰਕ ਜੀਆਂ ਦੀ ਜਾਂ ਨਹੀਂ?
ਲਾਸਟ ਗੱਲ ਵੀਡੀਓ ਕਾਲ ਤੇ ਹੀ ਹੋਈ ਸੀ।
ਅੱਛਾ, ਜੇਕਰ ਅਸੀਂ ਫੋਨ ਦੀ ਗੱਲ ਕਰੀਏ ਤਾਂ ਗੁਰਸ਼ਮਨ ਦਾ ਫੋਨ ਫਿਲਹਾਲ ਔਨ ਹੈ ਜਾਂ ਫਿਰ ਬੰਦ ਹੈ?
ਨਹੀਂ ਜੀ, ਆਫ ਆਂਦਾ ਪਿਆ ਉਹਦਾ, 15th ਦੁਪਹਿਰ ਤੋਂ ਬਾਅਦ ਹੀ ਬੰਦ ਆਂਦਾ ਪਿਆ।
ਰੂਮਮੇਟਸ ਨਾਲ ਗੱਲ ਕਰਨ ਦੀ ਦੁਬਾਰਾ ਕੋਸ਼ਿਸ਼ ਕੀਤੀ ਗਈ ਕਿ ਕੋਈ ਲੋਕੇਸ਼ਨ ਜਾਂ ਕੁਛ?
ਹੁੰਦੀ ਪਈ ਆ ਉਹਨਾਂ ਨਾਲ ਇਨ ਟੱਚ ਹੈਗੇ ਆ, ਉਹਨਾਂ ਨਾਲ ਪੁਲਿਸ ਵੀ ਇਨ ਟੱਚ ਆ, ਅਸੀਂ ਵੀ ਇਨ ਟੱਚ ਆ, ਸਾਰੀ ਗੱਲ ਹੁੰਦੀ ਪਈ ਆ।
ਤੇ ਰੂਮਮੇਟਸ ਨੇ ਦੱਸਿਆ ਕਿ ਉਹ ਕਿਤੇ ਆਪ ਇਕੱਲੇ ਗਏ ਸੀਗੇ?
ਨਹੀਂ, ਉਹ
ਕੀ ਹੋਇਆ ਸੀ ਐਕਚੁਅਲ ਚ, ਕੀ ਹੋਇਆ ਕਿ ਮਤਲਬ ਪਾਰਟੀ ਕਰਨ ਦੇ ਬਾਅਦ?
ਨਹੀਂ, ਐਕਚੁਅਲੀ ਉਹ ਉਸ ਤੋਂ ਬਾਅਦ ਵਾਕ ਤੇ ਗਏ ਸੀਗੇ ਰੂਮਮੇਟਸ। ਇੱਕ ਰੂਮਮੇਟ ਸੀਗਾ, ਉਹ ਨਾਲ ਨਹੀਂ ਗਿਆ ਸੀ, ਬਟ ਬਾਕੀ ਦੋ ਫਰੈਂਡ ਸੀਗੇ, ਉਹ ਨਾਲ ਸੀਗੇ। ਫਿਰ ਉਹ ਆਪਣੇ ਆਪਣੇ ਘਰ ਚਲੇ ਗਏ ਤੇ ਇਹ ਗੁਰਸ਼ਮਨ ਕਹਿੰਦਾ ਮੈਂ ਵੀ ਆਪਣੇ ਘਰ ਚੱਲਾਂ, ਤੁਸੀਂ ਵੀ ਚੱਲੋ। That's the last thing ਉਹਨਾਂ ਨੂੰ ਪਤਾ ਜਿਹੜੇ ਫਰੈਂਡਸ ਨੂੰ, ਉਸ ਤੋਂ ਬਾਅਦ ਨਹੀਂ ਕੁਝ ਵੀ ਪਤਾ।
ਗੁਰਸ਼ਮਨ ਸਟੱਡੀ ਵੀਜ਼ਾ ਤੇ ਹੀ ਸੀਗੇ ਉੱਥੇ?
ਸਟੱਡੀ ਵੀਜ਼ਾ ਤੇ ਹੀ ਸੀਗਾ।
ਸਾਲ ਹੋ ਗਿਆ ਸੀ ਨਾ? ਕਿੰਨੀ ਕੁ ਉਮਰ ਹੈ ਗੁਰਸ਼ਮਨ ਦੀ?
23 ਦਾ ਹੋਇਆ ਸੀ 15th ਨੂੰ।
ਤੇ ਕਾਹਦੀ ਸਟੱਡੀ ਕਰ ਰਹੇ ਸੀ ਉਹ?
ਕਿ ਮਾਸਟਰਸ ਇਨ ਫਾਈਨਾਂਸ ਕਰਦਾ ਪਿਆ ਸੀ ਲਵ ਬੈਰੋ ਯੂਨੀਵਰਸਿਟੀ ਤੋਂ।
ਪਰਿਵਾਰਕ ਜੀਆਂ ਚ ਹੁਣ ਇੱਥੇ ਕੌਣ ਕੌਣ ਹੈ ਉਹਨਾਂ ਦੇ ਕੌਣ?
ਇੱਥੇ ਮਦਰ, ਫਾਦਰ ਤੇ ਇੱਕ ਯੰਗਰ ਬ੍ਰਦਰ ਹੈ।
ਅੱਛਾ, ਤੁਹਾਡਾ ਕੀ ਰਿਲੇਸ਼ਨ?
ਜੀਐਸ ਭਾਟੀਆ, ਜੋ ਕਿ ਭਾਰਤੀ ਮੂਲ ਦਾ ਇੱਕ ਸਟੂਡੈਂਟ ਆ, ਇੰਗਲੈਂਡ ਅੰਦਰ ਪੜ੍ਹਨ ਵਾਸਤੇ ਗਿਆ, ਪੋਸਟ ਗ੍ਰੈਜੂਏਸ਼ਨ ਕਰਨ ਵਾਸਤੇ, ਔਰ ਲਵਬਰੋ ਯੂਨੀਵਰਸਿਟੀ ਵਿੱਚ ਪੜ੍ਹ ਰਿਹਾ ਸੀਗਾ। ਉੱਥੇ 15 ਤਰੀਕ ਤੋਂ ਲਾਪਤਾ ਹੈ। ਕਨੈਰੀ ਰੈਫ ਅੰਦਰ ਉਹਨੂੰ ਲਾਸਟ ਦੇਖਿਆ ਗਿਆ। ਇਹ ਉਹ ਜਗ੍ਹਾ ਹੈ ਈਸਟ ਲੰਡਨ ਦੀ, ਜਿੱਥੇ ਪਿਛਲੇ ਦਿਨਾਂ ਦੇ ਅੰਦਰ ਇੱਕ ਸਟੂਡੈਂਟ ਦੀ ਬਾਡੀ ਮਿਲੀ, ਅਮਿਤ ਕੁਮਾਰ ਦੀ। ਪਰਿਵਾਰ ਬੜਾ ਚਿੰਤਿਤ ਆ, ਰਿਸ਼ਤੇਦਾਰ ਬਹੁਤ ਚਿੰਤਿਤ ਨੇ। ਲਵਬਰੋ ਯੂਨੀਵਰਸਿਟੀ ਨੂੰ ਵੀ ਕਿਹਾ ਗਿਆ, ਉਹਨਾਂ ਨੇ ਵੀ ਕੋਈ ਭਾਲ ਨਹੀਂ ਕੀਤੀ। ਉੱਥੋਂ ਦੀ ਮੈਟਰੋਪੋਲੀਟਨ ਪੁਲਿਸ ਨੇ ਵੀ ਅਜੇ ਤੱਕ ਕੋਈ ਜਾਣਕਾਰੀ ਨਹੀਂ ਦਿੱਤੀ, ਜਦੋਂ ਕਿ ਸਾਰੇ ਜਾਣਦੇ ਨੇ ਕਿ ਲੰਡਨ ਜਿਹੜਾ ਹੈ ਉਹ ਸੀਸੀਟੀਵੀ ਕੈਮਰਿਆਂ ਦਾ ਸਭ ਤੋਂ ਵੱਡਾ ਜੰਜਾਲ ਆ। ਸਭ ਤੋਂ ਵੱਡਾ ਅਗਰ ਕਿਤੇ ਸੀਸੀਟੀਵੀ ਕੈਮਰਾ ਨੈਟਵਰਕ ਆ ਤੇ ਉਹ ਲੰਡਨ ਦੇ ਅੰਦਰ ਆ। ਇਹਦੇ ਬਾਵਜੂਦ ਭਾਟੀਆ ਜੀ ਦੀ ਕੋਈ ਜਾਣਕਾਰੀ, ਇਸ ਨੌਜਵਾਨ ਦੋਸਤ ਦੀ ਕੋਈ ਜਾਣਕਾਰੀ ਨਹੀਂ ਮਿਲ ਰਹੀ। ਸੋ ਮੈਂ ਵਿਦੇਸ਼ ਮੰਤਰਾਲਿਆਂ ਨੂੰ ਵੀ ਕਿਹਾ ਸੀ, ਮੈਂ ਉੱਥੋਂ ਦੇ ਹਾਈ ਕਮਿਸ਼ਨ ਨਾਲ ਵੀ ਗੱਲ ਕੀਤੀ। ਮੈਂ ਫਿਰ ਤੋਂ ਵਿਦੇਸ਼ ਮੰਤਰੀ ਜੀ ਨੂੰ ਵੀ ਬੇਨਤੀ ਕਰਦਾ ਹਾਂ ਕਿ ਇਹਦੇ ਅੰਦਰ ਇੰਟਰਵੀਨ ਕਰਨ ਔਰ ਇਸ ਬੱਚੇ ਨੂੰ ਸੁਰੱਖਿਅਤ ਲੱਭਿਆ ਜਾ ਸਕੇ, ਇਹਦੇ ਮਾਪੇ ਤੱਕ ਇਹਨੂੰ ਪਹੁੰਚਾਇਆ ਜਾ ਸਕੇ, ਉੱਥੋਂ ਦੀ ਸਰਕਾਰ ਤੇ ਐਸਾ ਦਬਾਅ ਬਣਾਇਆ ਜਾਏ। ਅਗਰ ਕੋਈ ਬ੍ਰਿਟਿਸ਼ ਨੈਸ਼ਨਲ ਹੁੰਦਾ ਤੇ ਉਹਨਾਂ ਨੇ ਹੁਣ ਤੱਕ ਪੂਰਾ ਅਸਮਾਨ ਸਿਰ ਤੇ ਚੁੱਕ ਲੈਣਾ ਸੀਗਾ, ਲੇਕਿਨ ਇੱਕ ਇੰਡੀਅਨ ਨੈਸ਼ਨਲ ਆ, ਇਸ ਕਰਕੇ ਉੱਥੋਂ ਦੀ ਸਰਕਾਰ ਜਿਹੜੀ ਆ ਉਹ ਸੁਸਤ ਵੀ ਆ, ਉੱਥੋਂ ਦੀ ਪੁਲਿਸ ਕੋਈ ਕਾਰਵਾਈ ਕਰਨ ਨੂੰ ਤਿਆਰ ਵੀ ਨਹੀਂ। ਇਸ ਕਰਕੇ ਬਹੁਤ ਜ਼ਰੂਰੀ ਆ ਇਹਦੇ 'ਚ ਇੰਟਰਵੈਂਸ਼ਨ ਵਿਦੇਸ਼ ਮੰਤਰੀ ਜੀ ਦੀ। ਜੀਐਸ ਭਾਟੀਆ, ਜੋ ਕਿ ਭਾਰਤੀ ਮੂਲ ਦਾ ਇੱਕ ਸਟੂਡੈਂਟ ਆ, ਇੰਗਲੈਂਡ ਅੰਦਰ ਪੜ੍ਹਨ ਵਾਸਤੇ ਗਿਆ, ਪੋਸਟ ਗ੍ਰੈਜੂਏਸ਼ਨ ਕਰਨ ਵਾਸਤੇ, ਔਰ ਲਵਬਰੋ ਯੂਨੀਵਰਸਿਟੀ ਵਿੱਚ ਪੜ੍ਹ ਰਿਹਾ ਸੀਗਾ। ਉੱਥੇ 15 ਤਰੀਕ ਤੋਂ ਲਾਪਤਾ ਹੈ। ਕਨੈਰੀ ਰੈਫ ਅੰਦਰ ਉਹਨੂੰ ਲਾਸਟ ਦੇਖਿਆ ਗਿਆ। ਇਹ ਉਹ ਜਗ੍ਹਾ ਹੈ ਈਸਟ ਲੰਡਨ ਦੀ, ਜਿੱਥੇ ਪਿਛਲੇ ਦਿਨਾਂ ਦੇ ਅੰਦਰ ਇੱਕ ਸਟੂਡੈਂਟ ਦੀ ਬਾਡੀ ਮਿਲੀ, ਅਮਿਤ ਕੁਮਾਰ ਦੀ। ਪਰਿਵਾਰ ਬੜਾ ਚਿੰਤਿਤ ਆ, ਰਿਸ਼ਤੇਦਾਰ ਬਹੁਤ ਚਿੰਤਿਤ ਨੇ। ਲਫਬਰੋ ਯੂਨੀਵਰਸਿਟੀ ਨੂੰ ਵੀ ਕਿਹਾ ਗਿਆ, ਉਹਨਾਂ ਨੇ ਵੀ ਕੋਈ ਭਾਲ ਨਹੀਂ ਕੀਤੀ। ਉੱਥੋਂ ਦੀ ਮੈਟਰੋਪੋਲੀਟਨ ਪੁਲਿਸ ਨੇ ਵੀ ਅਜੇ ਤੱਕ ਕੋਈ ਜਾਣਕਾਰੀ ਨਹੀਂ ਦਿੱਤੀ, ਜਦੋਂ ਕਿ ਸਾਰੇ ਜਾਣਦੇ ਨੇ ਕਿ ਲੰਡਨ ਜਿਹੜਾ ਹੈ ਉਹ ਸੀਸੀਟੀਵੀ ਕੈਮਰਿਆਂ ਦਾ ਸਭ ਤੋਂ ਵੱਡਾ ਜੰਜਾਲ ਆ। ਸਭ ਤੋਂ ਵੱਡਾ ਅਗਰ ਕਿਤੇ ਸੀਸੀਟੀਵੀ ਕੈਮਰਾ ਨੈਟਵਰਕ ਆ ਤੇ ਉਹ ਲੰਡਨ ਦੇ ਅੰਦਰ ਆ। ਇਹਦੇ ਬਾਵਜੂਦ ਭਾਟੀਆ ਜੀ ਦੀ ਕੋਈ ਜਾਣਕਾਰੀ, ਇਸ ਨੌਜਵਾਨ ਦੋਸਤ ਦੀ ਕੋਈ ਜਾਣਕਾਰੀ ਨਹੀਂ ਮਿਲ ਰਹੀ। ਸੋ ਮੈਂ ਵਿਦੇਸ਼ ਮੰਤਰਾਲਿਆਂ ਨੂੰ ਵੀ ਕਿਹਾ ਸੀ, ਮੈਂ ਉੱਥੋਂ ਦੇ ਹਾਈ ਕਮਿਸ਼ਨ ਨਾਲ ਵੀ ਗੱਲ ਕੀਤੀ। ਮੈਂ ਫਿਰ ਤੋਂ ਵਿਦੇਸ਼ ਮੰਤਰੀ ਜੀ ਦੇ ਨੂੰ ਬੇਨਤੀ ਕਰਦਾ ਹਾਂ ਕਿ ਇਹਦੇ ਅੰਦਰ ਇੰਟਰਵੀਨ ਕਰਨ ਔਰ ਇਸ ਬੱਚੇ ਨੂੰ ਸੁਰੱਖਿਅਤ ਲੱਭਿਆ ਜਾ ਸਕੇ, ਇਹਦੇ ਮਾਪੇ ਤੱਕ ਇਹਨੂੰ ਪਹੁੰਚਾਇਆ ਜਾ ਸਕੇ, ਉੱਥੋਂ ਦੀ ਸਰਕਾਰ ਤੇ ਐਸਾ ਦਬਾਅ ਬਣਾਇਆ ਜਾਏ। ਅਗਰ ਕੋਈ ਬ੍ਰਿਟਿਸ਼ ਨੈਸ਼ਨਲ ਹੁੰਦਾ ਤੇ ਉਹਨਾਂ ਨੇ ਹੁਣ ਤੱਕ ਪੂਰਾ ਅਸਮਾਨ ਸਿਰ ਤੇ ਚੁੱਕ ਲੈਣਾ ਸੀਗਾ, ਲੇਕਿਨ ਇੱਕ ਇੰਡੀਅਨ ਨੈਸ਼ਨਲ ਆ, ਇਸ ਕਰਕੇ ਉੱਥੋਂ ਦੀ ਸਰਕਾਰ ਜਿਹੜੀ ਆ ਉਹ ਸੁਸਤ ਵੀ ਆ, ਉੱਥੋਂ ਦੀ ਪੁਲਿਸ ਕੋਈ ਕਾਰਵਾਈ ਕਰਨ ਨੂੰ ਤਿਆਰ ਵੀ ਨਹੀਂ। ਇਸ ਕਰਕੇ ਬਹੁਤ ਜ਼ਰੂਰੀ ਆ ਇਹਦੇ 'ਚ ਇੰਟਰਵੈਂਸ਼ਨ ਵਿਦੇਸ਼ ਮੰਤਰੀ ਜੀ ਦੀ। ਜੀਐਸ ਭਾਟੀਆ, ਜੋ ਕਿ ਭਾਰਤੀ ਮੂਲ ਦਾ ਇੱਕ ਸਟੂਡੈਂਟ ਆ, ਇੰਗਲੈਂਡ ਅੰਦਰ ਪੜ੍ਹਨ ਵਾਸਤੇ ਗਿਆ, ਪੋਸਟ ਗ੍ਰੈਜੂਏਸ਼ਨ ਕਰਨ ਵਾਸਤੇ, ਔਰ ਲਵਬਰੋ ਯੂਨੀਵਰਸਿਟੀ ਵਿੱਚ ਪੜ੍ਹ ਰਿਹਾ ਸੀਗਾ। ਉੱਥੇ 15 ਤਰੀਕ ਤੋਂ ਲਾਪਤਾ ਹੈ। ਕਨੈਰੀ ਵਾਰਫ ਅੰਦਰ ਉਹਨੂੰ ਲਾਸਟ ਦੇਖਿਆ ਗਿਆ। ਇਹ ਉਹ ਜਗ੍ਹਾ ਹੈ ਈਸਟ ਲੰਡਨ ਦੀ, ਜਿੱਥੇ ਪਿਛਲੇ ਦਿਨਾਂ ਦੇ ਅੰਦਰ ਇੱਕ ਸਟੂਡੈਂਟ ਦੀ ਬਾਡੀ ਮਿਲੀ, ਅਮਿਤ ਕੁਮਾਰ ਦੀ। ਪਰਿਵਾਰ ਬੜਾ ਚਿੰਤਿਤ ਆ, ਰਿਸ਼ਤੇਦਾਰ ਬਹੁਤ ਚਿੰਤਿਤ ਨੇ। ਲਫਬਰੋ ਯੂਨੀਵਰਸਿਟੀ ਨੂੰ ਵੀ ਕਿਹਾ ਗਿਆ, ਉਹਨਾਂ ਨੇ ਵੀ ਕੋਈ ਭਾਲ ਨਹੀਂ ਕੀਤੀ। ਉੱਥੋਂ ਦੀ ਮੈਟਰੋਪੋਲੀਟਨ ਪੁਲਿਸ ਨੇ ਵੀ ਅਜੇ ਤੱਕ ਕੋਈ ਜਾਣਕਾਰੀ ਨਹੀਂ ਦਿੱਤੀ, ਜਦੋਂ ਕਿ ਸਾਰੇ ਜਾਣਦੇ ਨੇ ਕਿ ਲੰਡਨ ਜਿਹੜਾ ਹੈ ਉਹ ਸੀਸੀਟੀਵੀ ਕੈਮਰਿਆਂ ਦਾ ਸਭ ਤੋਂ ਵੱਡਾ ਜੰਜਾਲ ਆ।